ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ halaat e punjab, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਸਾਡੇ ਲੁਧਿਆਣੇ ਦੇ ਪੱਖੋਵਾਲ ਰੋਡ ਤੇ ਸੈਂਟਰਾ ਗ੍ਰੀਨ ਦੇ ਵਿੱਚ ਇੱਕ ਬਹੁਤ ਹੀ ਗਰਮ ਖਬਰ, ਜਿਹਨੇ ਕਿ ਸਾਰੇ ਲੁਧਿਆਣੇ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੀ ਕਿ ਸੈਂਟਰਾ ਗ੍ਰੀਨ, ਜਿਹੜਾ ਕਿ ਇੱਕ ਬਹੁਤ ਹੀ ਖੂਬਸੂਰਤ ਔਰ ਬਹੁਤ ਹੀ ਉੱਥੇ ਪੜ੍ਹੇ ਲਿਖੇ ਅਮੀਰ ਔਰ ਰਾਇਲ ਫੈਮਿਲੀਜ਼ ਰਹਿੰਦੀਆਂ ਨੇ, ਉਹਦੀ ਪਾਰਕਿੰਗ ਦੇ ਵਿੱਚ, ਉਹਦੀ ਬੇਸਮੈਂਟ ਦੇ ਵਿੱਚ ਇੱਕ ਜੰਗਲੀ ਜਾਨਵਰ ਚੀਤਾ ਆ ਗਿਆ। ਦੋਸਤੋ, ਉਹ ਫੁਟੇਜ ਨੂੰ ਦੇਖਿਆ ਗਿਆ ਔਰ ਉੱਥੋਂ ਦੀ ਸਿਕਿਉਰਿਟੀ ਨੇ ਅਨਾਉਂਸ ਕਰਤਾ ਔਰ ਜੰਗਲਾਤ ਮਹਿਕਮੇ ਨੂੰ, ਪੁਲਿਸ ਨੂੰ, ਸਾਰਿਆਂ ਨੂੰ ਇਨਫੋਰਮੇਸ਼ਨ ਪਹੁੰਚ ਗਈ ਔਰ ਲਗਾਤਾਰ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੋਂ ਸੈਂਟਰਾ ਗ੍ਰੀਨ ਚੋਂ ਚੀਤਾ ਨਹੀਂ ਮਿਲਿਆ। ਦੋਸਤੋ, ਚੀਤੇ ਦਾ ਨਾ ਮਿਲਣਾ ਔਰ ਚੀਤੇ ਦਾ ਇੰਨੀ ਉੱਚੀ ਦੀਵਾਰ ਨੂੰ, ਕੰਡੇ ਵਾਲੀ ਤਾਰ ਨੂੰ ਛਾਲ ਮਾਰ ਕੇ ਅੰਦਰ ਆ ਜਾਣਾ ਕਈ ਸਵਾਲ ਖੜ੍ਹੇ ਕਰਦਾ ਹੈ। ਔਰ ਇਸ ਤੋਂ ਬਾਅਦ ਉਸ ਚੀਤੇ ਦੇ ਬਾਰੇ ਸਾਹਨੇਵਾਲ ਦੇ ਪਿੰਡ ਔਰ ਸਮਰਾਲੇ ਦੇ ਪਿੰਡ ਔਰ ਲੁਧਿਆਣੇ ਦੇ ਆਲੇ ਦੁਆਲੇ ਦੇ ਪਿੰਡ, ਛੋਟੇ ਵੱਡੇ ਕਈ ਪਿੰਡਾਂ ਦੇ ਵਿੱਚ ਇਹਦੇ ਬਾਰੇ ਜ਼ਿਕਰ ਆਇਆ ਕਿ ਅੱਜ ਚੀਤਾ ਫਲਾਣੀ ਜਗ੍ਹਾ ਦੇਖਿਆ ਗਿਆ, ਅੱਜ ਉੱਥੇ ਫਲਾਣੇ ਪਿੰਡ ਦੇ ਵਿੱਚ ਉਹਦੀਆਂ ਪੈੜਾਂ ਦੇਖੀਆਂ ਗਈਆਂ, ਇੱਕ ਫਾਰਮ ਹਾਊਸ ਦੇ ਵਿੱਚ ਵੀ ਉਹਦੇ ਪੈੜਾਂ ਦੇਖੀਆਂ ਗਈਆਂ। ਦੋਸਤੋ, ਅੱਜ ਇਸ ਗੱਲ ਨੂੰ ਮੇਰਾ ਖਿਆਲ ਆ ਵੀ ਹਫ਼ਤਾ ਕੁ ਹੋ ਚੱਲਿਆ, ਪਰ ਪੁਲਿਸ ਦੇ ਹੱਥ ਜਾਂ ਜੰਗਲਾਤ ਮਹਿਕਮੇ ਦੇ ਹੱਥ ਜਾਂ ਕਿਸੇ ਵੀ ਹੋਰ ਦੇ ਹੱਥ ਚੀਤਾ ਨਹੀਂ ਆਇਆ। ਉਹਦੇ ਕਿਆਸੇ ਲਗਾਏ ਜਾ ਰਹੇ ਆ। ਚੀਤਾ ਕੋਈ ਕਹਿੰਦਾ ਮੈਂ ਕਿੱਥੇ ਦੇਖਿਆ, ਕੋਈ ਕਹਿੰਦਾ ਮੈਂ ਕਿਤੇ ਦੇਖਿਆ, ਕੋਈ ਕਹਿੰਦਾ ਮੈਂ ਕਿਤੇ ਦੇਖਿਆ, ਕੋਈ ਫੁਟੇਜ ਦੇਖ ਰਿਹਾ, ਕੋਈ ਪੈੜਾਂ ਦੇਖ ਰਿਹਾ, ਕੋਈ ਚੀਤੇ ਨੂੰ ਕਿਤੇ ਹੋਰ ਦੇਖ ਰਿਹਾ, ਕਿਤੇ ਹੋਰ ਦੇਖ ਰਿਹਾ। ਆਹ ਵੀ ਇੱਕ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ 30 ਸਕਿੰਟ ਦੀ। ਇਹ ਵੀਡੀਓ ਬਾਰੇ ਵੀ ਚਰਚਾ ਕਿ ਇਹ ਹੰਬੜਾ ਰੋਡ ਦੇ ਉੱਤੇ ਬੈਠਾ। ਇਹ ਉਹੀ ਚੀਤੇ ਦੀ ਜ਼ਿਕਰ ਹੋ ਰਿਹਾ ਜਿਹੜਾ ਚੀਤਾ ਲੋਕਾਂ ਦੇ ਵਿੱਚ ਖੌਫ ਦਾ ਕਾਰਨ ਬਣਿਆ ਹੋਇਆ। ਔਰ ਦੋਸਤੋ, ਲੁਧਿਆਣੇ ਦੇ ਪ੍ਰਸ਼ਾਸਨ ਨੇ ਵੀ ਪਬਲਿਕ ਨੂੰ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘਰੋਂ ਇਕੱਲੇ ਨਾ ਨਿਕਲੋ, ਬੱਚਿਆਂ ਨੂੰ ਇਕੱਲੇ ਨਾ ਛੱਡੋ, ਆਪਣੇ ਕੁੱਤੇ, ਆਪਣੇ ਜੰਗਲੀ ਜਾਨਵਰ ਜਿਹੜੇ ਆਪਾਂ ਜਾਨਵਰ ਮੱਝਾਂ ਗਾਵਾਂ ਪਾਲਦੇ ਹਾਂ ਜਾਂ ਭੇਡਾਂ ਬੱਕਰੀਆਂ ਜਾਂ ਕੁੱਤੇ ਪਾਲਦੇ ਹਾਂ, ਉਹਨਾਂ ਨੂੰ ਆਪਣੇ ਪਿੰਜਰਿਆਂ ਵਿੱਚ ਰੱਖੋ।
ਔਰ ਵੇਲੇ ਕੁਵੇਲੇ ਨਾ ਨਿਕਲੋ। ਅਗਰ ਤੁਹਾਨੂੰ ਚੀਤਾ ਨਜ਼ਰ ਆਂਦਾ ਤਾਂ ਉਹਦੇ ਨੇੜੇ ਨਾ ਜਾਓ ਔਰ ਕਈ ਕਿਸਮ ਦੇ ਚੀਤੇ ਤੋਂ ਬਚਣ ਦੇ ਉਪਾਏ ਦੱਸੇ ਆ। ਔਰ ਅਖੀਰ ਦੇ ਵਿੱਚ ਪੁਲਿਸ ਲੁਧਿਆਣਾ ਨੇ ਨੰਬਰ ਵੀ 112 ਨੰਬਰ ਔਰ ਹੋਰ ਵੀ ਕਈ ਨੰਬਰ ਇਸ਼ੂ ਕੀਤੇ ਆ ਕਿ ਅਗਰ ਤੁਹਾਨੂੰ ਚੀਤਾ ਕਿਤੇ ਵੀ ਦਿਖਦਾ ਤਾਂ ਕੰਟਰੋਲ ਰੂਮ ਦੇ ਉੱਤੇ ਇਨਫੋਰਮ ਕੀਤਾ ਜਾਵੇ। ਦੋਸਤੋ, ਚੀਤਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਬਣਿਆ ਵੀ ਕਿਉਂ ਨਾ, ਸਰਦੀ ਦਾ ਮੌਸਮ ਹੈ ਔਰ ਕਈ ਜਗ੍ਹਾ ਤੇ ਚੀਤੇ ਨੂੰ ਦੇਖਿਆ ਵੀ ਗਿਆ ਹੈ। ਔਰ ਜਦੋਂ ਇਸ ਸਬੰਧ ਵਿੱਚ ਜਦੋਂ ਸਟਾਰਟਿੰਗ ਦੇ ਵਿੱਚ ਸੈਂਟਰਾ ਗ੍ਰੀਨ 'ਚ ਚੀਤੇ ਬਾਰੇ ਗੱਲ ਹੋਈ ਤਾਂ ਮੈਂ ਉੱਥੋਂ ਦੀ ਸਿਕਿਉਰਿਟੀ ਵਾਲਿਆਂ ਨੂੰ ਪੁੱਛਿਆ, ਜਿਨ੍ਹਾਂ ਨੇ ਕਿ ਕੋਰਾ ਚਿੱਟਾ ਜਵਾਬ ਦੇ ਦਿੱਤਾ ਕਿ ਇੱਥੇ ਕੋਈ ਚੀਤਾ ਆਇਆ ਹੀ ਨਹੀਂ। ਜਦੋਂ ਮੈਂ ਇਸ ਗੱਲ ਨੂੰ ਵੈਰੀਫਾਈ ਕੀਤਾ ਕਿ ਇਹ ਅਫਵਾਹ ਹੈ ਕਿ ਸੱਚਾਈ ਹੈ ਔਰ ਕੀ ਕਾਰਨ ਹੈ ਕਿ ਸੈਂਟਰਾ ਗ੍ਰੀਨ ਦਾ ਨਾਮ ਚੀਤੇ ਨਾਲ ਜੋੜਿਆ ਗਿਆ, ਤਾਂ ਕੁਝ ਲੋਕਾਂ ਨੇ ਦਬੀ ਜ਼ੁਬਾਨ ਵਿੱਚ ਇਹ ਵੀ ਗੱਲ ਕਹੀ ਕਿ ਸੈਂਟਰਾ ਗ੍ਰੀਨ ਦੇ ਕੁਝ ਫਲੈਟ ਖਾਲੀ ਪਏ ਆ ਔਰ ਰੀਸੇਲ ਨਹੀਂ ਹੋ ਰਹੇ, ਜਿਸ ਕਰਕੇ ਸੈਂਟਰਾ ਗ੍ਰੀਨ ਨੂੰ ਪਬਲਿਕ ਦੀ ਨਜ਼ਰ ਦੇ ਵਿੱਚ ਦੁਬਾਰਾ ਲਿਆਉਣ ਵਾਸਤੇ, ਰੀਫਰੈਸ਼ ਕਰਨ ਵਾਸਤੇ ਔਰ ਉਹਨੂੰ ਪਬਲਿਸਿਟੀ ਦੇਣ ਵਾਸਤੇ, ਪਾਪੂਲਰ ਕਰਨ ਵਾਸਤੇ ਚੀਤੇ ਦੀ ਆੜ ਲੈ ਕੇ ਇਹ ਅਫਵਾਹ ਫੈਲਾਈ ਗਈ ਹੈ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹਦੇ ਬਾਰੇ halaat e punjab ਕੋਈ ਦਾਅਵਾ ਨਹੀਂ ਕਰਦਾ, ਪਰ ਚੀਤੇ ਤੋਂ ਸਾਨੂੰ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਕਈ ਦਿਨ ਹੋ ਗਏ ਉਹ ਸਾਡੇ ਲੁਧਿਆਣੇ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਘੁੰਮ ਰਿਹਾ, ਕਿਉਂਕਿ ਕਈ ਦਿਨਾਂ ਦਾ ਭੁੱਖਾ ਹੋਊਗਾ ਤੇ ਉਹਨੂੰ ਲਾਜ਼ਮ ਹੈ ਅਗਰ ਕੋਈ ਵੀ ਵਿਅਕਤੀ, ਕੋਈ ਵੀ ਜਾਨਵਰ ਉਹਦੇ ਹੱਥ ਆਊਗਾ ਤਾਂ ਉਹ ਆਪਣੀ ਭੁੱਖ ਮਿਟਾਉਣ ਵਾਸਤੇ ਕੁਝ ਵੀ ਕਰ ਸਕਦਾ। ਇਸ ਕਰਕੇ halaat e punjab ਦੀ ਟੀਮ ਵੀ ਤੁਹਾਨੂੰ ਇਹ ਹਦਾਇਤ ਕਰਦੀ ਹੈ ਔਰ ਤੁਹਾਨੂੰ ਸੁਝਾਅ ਦਿੰਦੀ ਹੈ ਕਿ ਪ੍ਰਸ਼ਾਸਨ ਦੁਆਰਾ ਦਿੱਤੇ ਗਏ ਸਾਰੇ ਸੁਝਾਅ ਜਾਂ ਸਾਰੀਆਂ ਗੱਲਾਂ ਬਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣਾ ਅਤੇ ਆਪਣੇ ਆਂਢ ਗੁਆਂਢ ਦਾ, ਆਪਣੇ ਜਾਨਵਰਾਂ ਦਾ, ਆਪਣੇ ਕੁੱਤੇ ਬਿੱਲੇ ਦਾ, ਆਪਣੇ ਜੰਗਲੀ ਜਿਹੜੇ ਆਪਣੇ ਮੱਝਾਂ, ਗਾਵਾਂ, ਬੱਕਰੀਆਂ, ਘੋੜੇ, ਜੋ ਵੀ ਆਪਾਂ ਸਮਾਨ ਜੰਗਲੀ ਜਾਨਵਰ ਆਪਾਂ ਘਰ 'ਚ ਰੱਖਦੇ ਹਾਂ, ਪਾਲਤੂ ਜਾਨਵਰ ਰੱਖਦੇ ਹਾਂ, ਉਹਨਾਂ ਨੂੰ ਚੀਤੇ ਤੋਂ ਬਚਾਇਆ ਜਾਵੇ ਔਰ ਆਪਣਾ ਬਚਾਅ ਕੀਤਾ ਜਾਵੇ, ਆਪਣੇ ਬੱਚਿਆਂ ਦਾ ਬਚਾਅ ਕੀਤਾ ਜਾਵੇ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.